ਮਾਰੂ ਸੋਹਲੇ ਮਹਲਾ ਪੰਜਵਾਂ। ਇਕ ਓੰਕਾਰ ਸਤਿਗੁਰ ਪ੍ਰਸਾਦ। ਤੂੰ ਸਾਹਿਬ ਹਉ ਸੇਵਕ ਕੀਤਾ, ਜੀਉ ਪਿੰਡ ਸਭ ਤੇਰਾ ਦੀਤਾ। ਹੇ ਪ੍ਰਭੂ, ਤੂੰ ਮੇਰਾ ਮਾਲਕ ਹੈ, ਮੈਂ ਤੇਰਾ ਪੈਦਾ ਕੀਤਾ ਹੋਇਆ ਸੇਵਕ ਹਾਂ। ਇਹ ਜਿੰਦ, ਇਹ ਸਰੀਰ ਸਭ ਕੁਝ ਤੇਰਾ ਦਿੱਤਾ ਹੋਇਆ ਹੈ। ਕਰਨ ਕਰਾਵਨ ਸਭ ਤੂੰ ਹੈ, ਤੂੰ ਹੈ ਨਾਹੀ ਕਿਛ ਅਸਾੜਾ। ਹੇ ਪ੍ਰਭੂ, ਜਗਤ ਵਿੱਚ ਸਭ ਕੁਝ ਕਰਨ ਵਾਲਾ ਤੂੰ ਹੀ ਹੈ, ਜੀਵਾਂ ਪਾਸੋਂ ਕਰਨ ਕਰਾਉਣ ਵਾਲਾ ਵੀ ਤੂੰ ਹੀ ਹੈ। ਅਸਾਂ ਜੀਵਾਂ ਦਾ ਕੋਈ ਜ਼ੋਰ ਨਹੀਂ ਚੱਲ ਸਕਦਾ। ਤੁਮੈ ਪਠਾਏ ਤਾਂ ਜਗ ਮੈਂ ਆਏ, ਜੋ ਤੁਧ ਭਾਣਾ ਸੇ ਕਰਮ ਕਮਾਏ। ਹੇ ਪ੍ਰਭੂ, ਤੂੰ ਹੀ ਜੀਵਾਂ ਨੂੰ ਭੇਜਦਾ ਹੈ ਤਾਂ ਇਹ ਜਗਤ ਵਿੱਚ ਆਉਂਦੇ ਹਨ। ਜੋ ਤੈਨੂੰ ਚੰਗਾ ਲੱਗਦਾ ਹੈ ਉਸੇ ਤਰ੍ਹਾਂ ਦੇ ਕਰਮ ਜੀਵ ਕਰਦੇ ਹਨ। ਤੁਝ ਤੇ ਬਾਹਰ ਕਿਛੂ ਨ ਹੋਵਾ, ਤਾਂ ਭੀ ਨਾਹੀ ਕਿਛ ਕਾੜਾ। ਹੇ ਪ੍ਰਭੂ, ਤੇਰੇ ਹੁਕਮ ਤੋਂ ਬਾਹਰ ਕੁਝ ਵੀ ਨਹੀਂ ਹੋ ਸਕਦਾ। ਇਤਨਾ ਖਲਜਗਲ ਹੁੰਦਿਆਂ ਵੀ ਤੈਨੂੰ ਕੋਈ ਚਿੰਤਾ ਫਿਕਰ ਨਹੀਂ ਹੈ। ਊਹਾ ਹੁਕਮ ਤੁਮਹਾਰਾ ਸੁਣੀਐ, ਊਹਾ ਹੁਕਮ ਤੁਮਹਾਰਾ ਸੁਣੀਐ, ਈਹਾ ਹਰ ਰਸ ਤੇਰਾ ਭਣੀਐ। ਹੇ ਪ੍ਰਭੂ, ਪਰਲੋਕ ਵਿੱਚ ਵੀ ਤੇਰਾ ਹੀ ਹੁਕਮ ਚੱਲ ਰਿਹਾ, ਸੁਣਿਆ ਜਾ ਰਿਹਾ ਹੈ। ਇਸ ਲੋਕ ਵਿੱਚ ਵੀ ਤੇਰੀ ਹੀ ਸਿਫਤ ਸਲਾਹ ਉਚਾਰੀ ਜਾ ਰਹੀ ਹੈ। ਆਪੇ ਲੇਖ ਅਲੇਖੈ ਆਪੇ, ਤੁਮ ਸਿਉ ਨਾਹੀ ਕਿਛ ਝਾੜਾ। ਹੇ ਪ੍ਰਭੂ, ਤੂੰ ਆਪ ਹੀ ਜੀਵਾਂ ਦੇ ਕੀਤੇ ਕਰਮਾਂ ਦੇ ਲੇਖੇ ਲਿਖਣ ਵਾਲਾ ਹੈ, ਤੂੰ ਆਪ ਹੀ ਲੇਖੇ ਤੋਂ ਬਾਹਰ ਹੈ, ਤੇਰੇ ਨਾਲ ਜੀਵ ਕੋਈ ਝਗੜਾ ਨਹੀਂ ਪਾ ਸਕਦੇ। ਤੂੰ ਪਿਤਾ ਸਭ ਬਾਰਿਕ ਥਾਰੇ, ਜਿਉ ਖਿਲਾਵੋ ਜਿਉ ਖਿਲਾਵੈਂ ਤਿਉ ਖੇਲਣ ਹਾਰੇ। ਹੇ ਪ੍ਰਭੂ, ਤੂੰ ਸਭ ਜੀਵਾਂ ਦਾ ਪਿਤਾ ਹੈ, ਸਾਰੇ ਜੀਵ ਤੇਰੇ ਬੱਚੇ ਹਨ। ਜਿਵੇਂ ਤੂੰ ਇਹਨਾਂ ਬੱਚਿਆਂ ਨੂੰ ਖਿਡਾਉਂਦਾ ਹੈ, ਤਿਵੇਂ ਹੀ ਇਹ ਖੇਡ ਸਕਦੇ ਹਨ। ਉਜੜ ਮਾਰਗ ਸਭ ਤੁਮ ਹੀ ਕੀਨਾ, ਚੱਲੈ ਨਾਹੀ ਕੋ ਵੇਪਾੜਾ। ਹੇ ਪ੍ਰਭੂ, ਗਲਤ ਰਸਤਾ ਤੇ ਠੀਕ ਰਸਤਾ ਸਭ ਕੁਝ ਤੂੰ ਆਪ ਹੀ ਬਣਾਇਆ ਹੋਇਆ ਹੈ। ਕੋਈ ਵੀ ਜੀਵ ਆਪਣੇ ਆਪ ਗਲਤ ਰਸਤੇ ਉੱਤੇ ਤੁਰ ਨਹੀਂ ਸਕਦਾ। ਇਕ ਬੈਸਾਏ ਰਖੇ ਗ੍ਰਹਿ ਅੰਤਰ, ਇਕ ਪਠਾਏ ਦੇਸ ਦਿਸੰਤਰ, ਇਕ ਬੈਸਾਏ ਰਖੇ ਗ੍ਰਹਿ ਅੰਤਰ। ਇਕ ਪਠਾਏ ਦੇਸ ਦਿਸੰਤਰ। ਹੇ ਪ੍ਰਭੂ, ਕਈ ਜੀਵ ਐਸੇ ਹਨ ਜਿਨ੍ਹਾਂ ਨੂੰ ਤੂੰ ਘਰ ਵਿੱਚ ਬਿਠਾ ਰੱਖਿਆ ਹੈ, ਕਈ ਐਸੇ ਹਨ ਜਿਨ੍ਹਾਂ ਨੂੰ ਤੂੰ ਹੋਰ ਦੇਸ਼ਾਂ ਵਿੱਚ ਭੇਜਦਾ ਹੈ। ਇਕ ਹੀ ਕੋ ਘਾਸ ਇਕ ਹੀ ਕੋ ਰਾਜਾ, ਇਕ ਮੈਂ ਕਹੀਐ ਕਿਆ ਕੂੜਾ। ਕਈ ਜੀਵਾਂ ਨੂੰ ਘਾਹ ਖੋਤਰਨ ਤੇ ਲਾ ਦਿੱਤਾ ਤੇ ਕਈਆਂ ਨੂੰ ਤੂੰ ਰਾਜੇ ਬਣਾ ਦਿੱਤਾ। ਤੇਰੇ ਇਹਨਾਂ ਕੰਮਾਂ ਵਿੱਚ ਕਿਸੇ ਕੰਮ ਨੂੰ ਗਲਤ ਨਹੀਂ ਆਖਿਆ ਜਾ ਸਕਦਾ। ਕਵਨ ਸੋ ਮੁਕਤੀ ਕਵਨ ਸੋ ਨਰਕਾ, ਕਵਨ ਸੰਸਾਰੀ ਕਵਨ ਸੋ ਭਗਤਾ। ਹੇ ਪ੍ਰਭੂ, ਤੇਰੇ ਹੁਕਮ ਤੋਂ ਬਾਹਰ ਨਾ ਕੋਈ ਮੁਕਤੀ ਹੈ, ਨਾ ਕੋਈ ਨਰਕ ਹੈ। ਤੇਰੇ ਹੁਕਮ ਤੋਂ ਬਿਨਾਂ ਨਾ ਕੋਈ ਗ੍ਰਸਤੀ ਹੈ ਤੇ ਨਾ ਕੋਈ ਭਗਤ ਬਣ ਸਕਦਾ ਹੈ। ਕਵਨ ਸੋ ਦਾਨਾ ਕਵਨ ਸੋ ਹੋਸ਼ਾ, ਕਵਨ ਸੋ ਸੁਰਤਾ ਕਵਨ ਜੜਾ। ਨਾ ਕੋਈ ਵੱਡੇ ਜਿਗਰੇ ਵਾਲਾ, ਨਾ ਕੋਈ ਹੋਸ਼ੇ ਸੁਭਾਅ ਵਾਲਾ। ਤੇਰੇ ਹੁਕਮ ਤੋਂ ਬਿਨਾਂ ਨਾ ਕੋਈ ਉੱਚੀ ਸੂਝ ਵਾਲਾ ਹੈ ਤੇ ਨਾ ਕੋਈ ਮੂਰਖ ਹੈ। ਹੁਕਮੈ ਮੁਕਤੀ ਹੁਕਮੈ ਨਰਕਾ, ਹੁਕਮ ਸੰਸਾਰੀ ਹੁਕਮੈ ਭਗਤਾ। ਹੇ ਪ੍ਰਭੂ, ਤੇਰੇ ਹੀ ਹੁਕਮ ਵਿੱਚ ਕਿਸੇ ਨੂੰ ਮੁਕਤੀ ਮਿਲਦੀ ਹੈ, ਤੇਰੇ ਹੀ ਹੁਕਮ ਵਿੱਚ ਕਿਸੇ ਨੂੰ ਨਰਕ ਮਿਲਦਾ ਹੈ। ਤੇਰੇ ਹੀ ਹੁਕਮ ਵਿੱਚ ਕੋਈ ਗ੍ਰਸਤੀ ਹੈ ਤੇ ਕੋਈ ਭਗਤ ਹੈ। ਹੁਕਮੈ ਹੋਸ਼ਾ ਹੁਕਮੈ ਦਾਨਾ, ਦੂਜਾ ਨਾਹੀ ਅਵਰ ਧੜਾ। ਹੇ ਪ੍ਰਭੂ, ਤੇਰੇ ਹੀ ਹੁਕਮ ਵਿੱਚ ਕੋਈ ਕਾਹਲੇ ਸੁਭਾਅ ਵਾਲਾ ਹੈ ਤੇ ਕੋਈ ਗੰਭੀਰ ਸੁਭਾਅ ਵਾਲਾ। ਤੇਰੇ ਟਾਕਰੇ ਤੇ ਹੋਰ ਕੋਈ ਧੜਾ ਹੈ ਹੀ ਨਹੀਂ। ਸਾਗਰ ਕੀਨਾ ਅਤ ਤੁਮ ਭਾਰਾ, ਇਕ ਖੜੇ ਰਸਾਤਲ ਕਰ ਮਨਮੁਖ ਗਵਾਰਾ। ਹੇ ਪ੍ਰਭੂ, ਇਹ ਬੇਅੰਤ ਵੱਡਾ ਸੰਸਾਰ ਸਮੁੰਦਰ ਤੂੰ ਆਪ ਹੀ ਬਣਾਇਆ ਹੈ। ਇੱਥੇ ਕਈ ਜੀਵਾਂ ਨੂੰ ਮਨ ਦੇ ਮੁਰੀਦ ਮੂਰਖ ਬਣਾ ਕੇ ਤੂੰ ਆਪ ਹੀ ਨਰਕ ਵਿੱਚ ਪਾਉਂਦਾ ਹੈ। ਇਕ ਨਾ ਪਾਰ ਲੰਘਾਵੈ ਆਪੇ ਸਤਿਗੁਰ, ਜਿਨ ਕਾ ਸੱਚ ਬੇੜਾ। ਇਕ ਨਾ ਪਾਰ ਲੰਘਾਵੈ ਆਪੇ ਸਤਿਗੁਰ, ਜਿਨ ਕਾ ਸੱਚ ਬੇੜਾ। ਕਈਆਂ ਨੂੰ ਤੂੰ ਪਾਰ ਲੰਘਾ ਲੈਣਾ ਹੈ, ਜਿਨ੍ਹਾਂ ਦਾ ਸੱਚਾ ਬੇੜਾ ਸਤਿਗੁਰੂ ਆਪ ਬਣ ਜਾਂਦਾ ਹੈ। ਕੌਤਕ ਕਾਲ ਇਹ ਹੁਕਮ ਪਠਾਇਆ, ਜੀ ਜੰਤੁ ਪਾਏ ਸਮਾਇਆ। ਇਹ ਕਾਲ ਮੌਤ ਜੋ ਪ੍ਰਭੂ ਦਾ ਬਣਾਇਆ ਖਿਡੌਣਾ ਹੀ ਹੈ, ਉਸ ਨੇ ਆਪਣੇ ਹੁਕਮ ਅਨੁਸਾਰ ਜਗਤ ਵਿੱਚ ਭੇਜਿਆ ਹੈ। ਪ੍ਰਭੂ ਆਪ ਹੀ ਸਾਰੇ ਜੀਵਾਂ ਨੂੰ ਪੈਦਾ ਕਰਕੇ ਮੁਕਾ ਦਿੰਦਾ ਹੈ। ਵੇਖੈ ਵਿਗਸੈ ਸਭ ਰੰਗ ਮਾਣੇ, ਰਚਨ ਕੀਨਾ ਇਕ ਅਖਾੜਾ।
ਪ੍ਰਭੂ ਆਪ ਹੀ ਇੱਕ ਤਮਾਸ਼ੇ ਨੂੰ ਵੇਖ ਰਿਹਾ ਹੈ ਤੇ ਵੇਖ ਵੇਖ ਕੇ ਖੁਸ਼ ਹੋ ਰਿਹਾ ਹੈ। ਸਭ ਜੀਵਾਂ ਵਿੱਚ ਵਿਆਪਕ ਹੋ ਕੇ ਆਪ ਹੀ ਸਾਰੇ ਰੰਗ ਮਾਣ ਰਿਹਾ ਹੈ। ਇਸ ਜਗਤ ਰਚਨਾ ਨੂੰ ਉਸਨੇ ਇੱਕ ਅਖਾੜਾ ਬਣਾਇਆ ਹੋਇਆ ਹੈ। ਵੱਡਾ ਸਾਹਿਬ ਵੱਡੀ ਨਾਈ, ਵੱਡ ਦਾਤਾਰ ਵੱਡੀ ਜਿਸ ਜਾਈ। ਉਹ ਮਾਲਕ ਪ੍ਰਭੂ ਬਹੁਤ ਵੱਡਾ ਹੈ, ਉਸ ਦੀ ਵਡਿਆਈ ਵੀ ਬਹੁਤ ਵੱਡੀ। ਉਹ ਬੜਾ ਵੱਡਾ ਦਾਤਾ ਹੈ, ਉਸ ਦੀ ਥਾਂ ਜਿੱਥੇ ਉਹ ਰਹਿੰਦਾ ਹੈ ਬਹੁਤ ਵੱਡੀ ਹੈ। ਅਗੰਮ ਅਗੋਚਰ ਬੇਅੰਤ ਅਤੋਲਾ, ਹੈ ਨਾਹੀ ਕਿਛ ਆਹਾੜਾ। ਉਹ ਪਹੁੰਚ ਹੈ, ਗਿਆਨ ਇੰਦਰਿਆਂ ਦੀ ਪਹੁੰਚ ਤੋਂ ਪਰੇ ਹੈ, ਬੇਅੰਤ ਹੈ, ਤੋਲਿਆ ਨਹੀਂ ਜਾ ਸਕਦਾ। ਉਸ ਦੇ ਤੋਲਣ ਲਈ ਕੋਈ ਵੀ ਮਾਪ ਤੋਲ ਨਹੀਂ ਹੈ। ਕੀਮਤ ਕੋਏ ਨ ਜਾਣੈ ਦੂਜਾ, ਆਪੇ ਆਪ ਨਿਰੰਜਨ ਪੂਜਾ। ਹੋਰ ਕੋਈ ਜੀਵ ਉਸ ਦਾ ਮੁੱਲ ਨਹੀਂ ਪਾ ਸਕਦਾ, ਉਹ ਨਿਰਲੇਪ ਪ੍ਰਭੂ ਆਪਣੇ ਬਰਾਬਰ ਦਾ ਆਪ ਹੀ ਹੈ। ਆਪ ਸੋ ਗਿਆਨੀ ਆਪ ਧਿਆਨੀ, ਆਪ ਸਤਵੰਤਾ ਅਤ ਗਾੜਾ। ਉਹ ਆਪ ਹੀ ਆਪਣੇ ਆਪ ਨੂੰ ਜਾਣਨ ਵਾਲਾ ਹੈ, ਆਪ ਹੀ ਆਪਣੇ ਆਪ ਵਿੱਚ ਸਮਾਧੀ ਲਾਉਣ ਵਾਲਾ ਹੈ, ਉਹ ਬਹੁਤ ਹੀ ਉੱਚੇ ਆਚਰਣ ਵਾਲਾ ਹੈ। ਕੇਤੜਿਆਂ ਦਿਨ ਗੁਪਤ ਕਹਾਇਆ, ਕੇਤੜਿਆਂ ਦਿਨ ਸੁਨ ਸਮਾਇਆ। ਹੁਣ ਜਗਤ ਬਣਨ ਤੇ ਸਿਆਣੇ ਆਖਦੇ ਹਨ ਕਿ ਬੇਅੰਤ ਸਮਾਂ ਉਹ ਗੁਪਤ ਹੀ ਰਿਹਾ, ਬੇਅੰਤ ਸਮਾਂ ਉਹ ਅਫੁਰ ਅਵਸਥਾ ਵਿੱਚ ਟਿਕਿਆ ਰਿਹਾ। ਕੇਤੜਿਆਂ ਦਿਨ ਧੁੰਦੂਕਾਰਾ, ਆਪੇ ਕਰਤਾ ਪ੍ਰਗਟੜਾ। ਬੇਅੰਤ ਸਮਾਂ ਇੱਕ ਐਸੀ ਅਵਸਥਾ ਬਣੀ ਰਹੀ ਜੋ ਜੀਵਾਂ ਦੀ ਸਮਝ ਤੋਂ ਪਰੇ ਹੈ। ਫਿਰ ਉਸਨੇ ਆਪ ਹੀ ਆਪਣੇ ਆਪ ਨੂੰ ਜਗਤ ਰੂਪ ਵਿੱਚ ਪ੍ਰਗਟ ਕਰ ਲਿਆ। ਆਪੇ ਸ਼ਕਤੀ ਸਬਲ ਕਹਾਇਆ, ਆਪੇ ਸੂਰਾ ਅਮਰ ਚਲਾਇਆ। ਬਲਵਾਨ ਪ੍ਰਮਾਤਮਾ ਆਪ ਹੀ ਆਪਣੇ ਆਪ ਨੂੰ ਮਾਇਆ ਖਵਾ ਰਿਹਾ ਹੈ। ਉਹ ਸੂਰਮਾ ਪ੍ਰਭੂ ਆਪ ਹੀ ਸਾਰੇ ਜਗਤ ਵਿੱਚ ਹੁਕਮ ਚਲਾ ਰਿਹਾ। ਆਪੇ ਸ਼ਿਵ ਰਤਾਈਆ ਨਾ ਅੰਤਰ, ਆਪੇ ਸ਼ੀਤਲ ਠਾਰ ਗੜਾ। ਸਭ ਜੀਵਾਂ ਦੇ ਅੰਦਰ ਉਸਨੇ ਆਪ ਹੀ ਸੁਖ ਸ਼ਾਂਤੀ ਵਰਤਾਈ ਹੋਈ ਹੈ, ਕਿਉਂਕਿ ਉਹ ਆਪ ਹੀ ਗੜੇ ਵਰਗਾ ਸ਼ੀਤਲ ਠੰਡਾ ਠਾਰ ਹੈ। ਜਿਸੈ ਨਿਵਾਜੇ ਗੁਰਮੁਖ ਸਾਜੇ, ਨਾਮ ਵਸੈ ਤਿਸ ਅਨਹਦ ਵਾਜੇ। ਜਿਸ ਮਨੁੱਖ ਉੱਤੇ ਪਰਮਾਤਮਾ ਮਿਹਰ ਕਰਦਾ ਹੈ, ਉਸ ਨੂੰ ਗੁਰੂ ਦੀ ਸ਼ਰਨ ਪਾ ਕੇ ਉਸ ਦੀ ਨਵੀਂ ਆਤਮਿਕ ਘਾੜਤ ਘੜਦਾ ਹੈ। ਉਸ ਮਨੁੱਖ ਦੇ ਅੰਦਰ ਪਰਮਾਤਮਾ ਦਾ ਨਾਮ ਆ ਵਸਦਾ ਹੈ, ਮਾਨੋ ਉਸ ਦੇ ਅੰਦਰ ਇੱਕ ਰਸ ਵਾਜੇ ਵੱਜ ਪੈਂਦੇ ਹਨ। ਤਿਸ ਹੀ ਸੁਖ ਤਿਸ ਹੀ ਠਕੁਰਾਈ, ਤਿਸੈ ਨ ਆਵੈ ਚਮ ਨੇੜਾ।
ਉਸੇ ਮਨੁੱਖ ਨੂੰ ਸਦਾ ਆਤਮਿਕ ਆਨੰਦ ਪ੍ਰਾਪਤ ਰਹਿੰਦਾ ਹੈ, ਉਸੇ ਨੂੰ ਲੋਕ ਪਰਲੋਕ ਵਿੱਚ ਆਤਮਿਕ ਉੱਚਤਾ ਮਿਲ ਜਾਂਦੀ ਹੈ। ਜਮਰਾਜ ਉਸ ਦੇ ਨੇੜੇ ਨਹੀਂ ਢੁਕਦਾ, ਮੌਤ ਦਾ ਡਰ, ਆਤਮਿਕ ਮੌਤ ਉਸ ਉੱਤੇ ਅਸਰ ਨਹੀਂ ਪਾ ਸਕਦੀ। ਕੀਮਤ ਕਾਗਦ ਕਹੀ ਨਾ ਜਾਈ, ਕਹੋ ਨਾਨਕ ਬੇਅੰਤ ਗੁਸਾਈ। ਕਾਗਜ਼ਾਂ ਉੱਤੇ ਲਿਖ ਕੇ ਉਸ ਪ੍ਰਮਾਤਮਾ ਦਾ ਮੁੱਲ ਨਹੀਂ ਪਾਇਆ ਜਾ ਸਕਦਾ। ਸ੍ਰਿਸ਼ਟੀ ਦਾ ਮਾਲਕ ਪ੍ਰਭੂ ਬੇਅੰਤ ਹੈ। ਆਦ ਮੱਧ ਅੰਤ ਪ੍ਰਭ ਸੋਈ, ਹਾਥ ਤਿਸੈ ਕੈ ਨਿਬੇੜਾ। ਜਗਤ ਦੇ ਸ਼ੁਰੂ ਵਿੱਚ ਹੁਣ ਅੰਤ ਵਿੱਚ ਵੀ ਉਹੀ ਕਾਇਮ ਰਹਿਣ ਵਾਲਾ ਹੈ। ਜੀਵਾਂ ਦੇ ਕਰਮਾਂ ਦਾ ਫੈਸਲਾ ਉਸੇ ਦੇ ਹੱਥ ਵਿੱਚ ਹੈ। ਤਿਸੈ ਸਰੀਕ ਨਾਹੀ ਰੇ ਕੋਈ, ਕਿਸ ਹੀ ਬੁੱਤੈ ਜਵਾਬ ਨਾ ਹੋਈ। ਹੇ ਭਾਈ, ਕੋਈ ਵੀ ਜੀਵ ਉਸ ਪਰਮਾਤਮਾ ਦੇ ਬਰਾਬਰ ਦਾ ਨਹੀਂ, ਉਸ ਦੇ ਕਿਸੇ ਵੀ ਕੰਮ ਵਿੱਚ ਕਿਸੇ ਪਾਸੋਂ ਇਨਕਾਰ ਨਹੀਂ ਹੋ ਸਕਦਾ। ਨਾਨਕ ਕਾ ਪ੍ਰਭ ਆਪੇ ਆਪੇ, ਕਰ ਕਰ ਵੇਖੈ ਚੋਜ ਖੜਾ। ਨਾਨਕ ਦਾ ਪ੍ਰਭੂ ਹਰ ਥਾਂ ਆਪ ਹੀ ਆਪ ਹੈ, ਉਹ ਆਪ ਹੀ ਤਮਾਸ਼ੇ ਕਰ ਕਰਕੇ ਖੜਾ ਆਪ ਹੀ ਵੇਖ ਰਿਹਾ ਹੈ। ਮਾਰੂ ਮਹਲਾ ਪੰਜਵਾਂ। ਅਚੁੱਤ ਪਾਰ ਬ੍ਰਹਮ ਪਰਮੇਸ਼ਰ ਅੰਤਰਜਾਮੀ, ਮਧਸੂਦਨ ਦਾਮੋਦਰ ਸੁਆਮੀ। ਹੇ ਕਰਤਾਰ, ਤੂੰ ਅਬਿਨਾਸ਼ੀ ਹੈ, ਪਾਰ ਬ੍ਰਹਮ ਹੈ, ਪਰਮੇਸ਼ਰ ਹੈ, ਤੂੰ ਅੰਤਰਜਾਮੀ ਹੈ। ਹੇ ਸੁਆਮੀ, ਮਧਸੂਦਨ ਤੇ ਦਮੋਦਰ ਵੀ ਤੂੰ ਹੀ ਹੈ। ਰਿਖੀਕੇਸ਼ ਗੋਵਰਧਨ ਧਾਰੀ, ਮੁਰਲੀ ਮਨੋਹਰ ਹਰ ਰੰਗਾ। ਹੇ ਹਰੀ, ਤੂੰ ਹੀ ਰਿਸ਼ੀਕੇਸ਼, ਗੋਵਰਧਨ ਧਾਰੀ ਤੇ ਮਨੋਹਰ ਮੁਰਲੀ ਵਾਲਾ ਹੈ, ਤੂੰ ਅਨੇਕਾਂ ਰੰਗ ਤਮਾਸ਼ੇ ਕਰ ਰਿਹਾ ਹੈ। ਮੋਹਨ ਮਾਧਵ ਕ੍ਰਿਸ਼ਨ ਮੁਰਾਰੇ, ਜਗਦੀਸ਼ਰ ਹਰ ਜੀਓ ਆਸੁਰ ਸੰਘਾਰੇ। ਹੇ ਹਰੀ ਜੀਓ, ਮੋਹਨ ਮਾਧਵ ਕ੍ਰਿਸ਼ਨ ਮੁਰਾਰੀ ਤੂੰ ਹੀ ਹੈ, ਤੂੰ ਹੀ ਹੈ ਜਗਤ ਦਾ ਮਾਲਕ, ਤੂੰ ਹੀ ਹੈ ਦੈਂਤਾਂ ਦਾ ਨਾਸ਼ ਕਰਨ ਵਾਲਾ। ਜਗ ਜੀਵਨ ਅਬਿਨਾਸ਼ੀ ਠਾਕੁਰ, ਘਟ ਘਟ ਵਾਸੀ ਹੈ ਸੰਗਾ। ਹੇ ਜਗਜੀਵਨ, ਹੇ ਅਬਿਨਾਸ਼ੀ ਠਾਕੁਰ, ਤੂੰ ਸਭ ਸਰੀਰਾਂ ਵਿੱਚ ਮੌਜੂਦ ਹੈ, ਤੂੰ ਸਭਨਾਂ ਦੇ ਨਾਲ ਵਸਦਾ ਹੈ। ਧਰਨੀ ਧਾਰ ਈਸ ਨਰ ਸਿੰਘ ਨਾਰਾਇਣ, ਦਾੜਾ ਅਗਰੇ ਦਾੜਾ ਅਗਰੇ ਪ੍ਰਿਥਮ ਧਰਾਇਣ। ਹੇ ਧਰਤੀ ਦੇ ਆਸਰੇ, ਹੇ ਈਸ਼ਵਰ, ਤੂੰ ਹੀ ਹੈ ਨਰਸਿੰਘ ਅਵਤਾਰ, ਤੂੰ ਹੀ ਹੈ ਵਿਸ਼ਨੂੰ ਜਿਸ ਦਾ ਨਿਵਾਸ ਸਮੁੰਦਰ ਵਿੱਚ ਹੈ।
ਦਾੜਾ ਅਗਰੇ ਪ੍ਰਿਥਮ ਤਰਾਇਣ, ਵਰਾਹ ਅਵਤਾਰ ਧਾਰ ਕੇ ਧਰਤੀ ਨੂੰ ਆਪਣੀਆਂ ਦਾੜ੍ਹਾਂ ਉੱਤੇ ਚੁੱਕਣ ਵਾਲਾ ਵੀ ਤੂੰ ਆਪ ਹੀ ਹੈ। ਬਾਮਨ ਰੂਪ ਕੀਆ ਤੁਧ ਕਰਤੇ, ਸਭ ਹੀ ਸੇਤੀ ਹੈ ਚੰਗਾ। ਹੇ ਕਰਤਾਰ, ਰਾਜਾ ਬਲ ਨੂੰ ਛਲਣ ਲਈ ਤੂੰ ਹੀ ਵਾਮਨ ਰੂਪ ਧਾਰਿਆ ਸੀ। ਤੂੰ ਸਭ ਜੀਵਾਂ ਦੇ ਨਾਲ ਵਸਦਾ ਹੈ, ਫਿਰ ਵੀ ਤੂੰ ਸਭ ਤੋਂ ਉੱਤਮ ਹੈ। ਸ੍ਰੀ ਰਾਮਚੰਦ ਜਿਸ ਰੂਪ ਨ ਰੇਖਿਆ, ਬਨਵਾਲੀ ਚੱਕਰ ਪਾਣ ਦਰਸ ਅਨੂਪਿਆ। ਹੇ ਪ੍ਰਭੂ, ਤੂੰ ਹੀ ਸ੍ਰੀ ਰਾਮਚੰਦ ਹੈ ਜਿਸ ਦਾ ਨਾ ਕੋਈ ਰੂਪ ਹੈ ਨਾ ਰੇਖ। ਤੂੰ ਹੀ ਹੈ ਬਨਵਾਲੀ ਤੇ ਸੁਦਰਸ਼ਨ ਚੱਕਰਧਾਰੀ, ਤੂੰ ਬੇਮਿਸਾਲ ਸਰੂਪ ਵਾਲਾ ਹੈ। ਸਹਸ ਨੇਤਰ ਮੂਰਤ ਹੈ ਸੰਸਾ, ਏਕ ਦਾਤਾ ਸਭ ਹੈ ਮੰਗਾ। ਤੇਰੇ ਹਜ਼ਾਰਾਂ ਨੇਤਰ ਹਨ, ਤੇਰੀਆਂ ਹਜ਼ਾਰਾਂ ਮੂਰਤੀਆਂ ਹਨ, ਤੂੰ ਹੀ ਇਕੱਲਾ ਦਾਤਾ ਹੈ, ਸਾਰੀ ਦੁਨੀਆ ਤੈਥੋਂ ਮੰਗਣ ਵਾਲੀ ਹੈ। ਭਗਤ ਵਛਲ ਅਨਾਥਾ ਨਾਥੇ, ਗੋਪੀ ਨਾਥ ਸਗਲ ਹੈ ਸਾਥੇ। ਹੇ ਅਨਾਥਾਂ ਦੇ ਨਾਥ, ਤੂੰ ਭਗਤੀ ਨੂੰ ਪਿਆਰ ਕਰਨ ਵਾਲਾ ਹੈ, ਤੂੰ ਹੀ ਗੋਪੀਆਂ ਦਾ ਨਾਥ ਹੈ, ਤੂੰ ਸਭ ਜੀਵਾਂ ਦੇ ਨਾਲ ਰਹਿਣ ਵਾਲਾ ਹੈ। ਬਾਸੁਦੇਵ ਨਿਰੰਜਨ ਦਾਤੇ, ਬਰਨ ਨ ਸਾਕੋ ਗੁਣ ਅੰਗਾ। ਹੇ ਵਾਸੁਦੇਵ, ਹੇ ਨਿਰਲੇਪ ਦਾਤਾਰ, ਮੈਂ ਤੇਰੇ ਅਨੇਕਾਂ ਗੁਣ ਬਿਆਨ ਨਹੀਂ ਕਰ ਸਕਦਾ। ਮੁਕੰਦ ਮਨੋਹਰ ਲਖਮੀ ਨਾਰਾਇਣ, ਦ੍ਰੋਪਦੀ ਲਜਾ ਨਿਵਾਰ ਉਧਾਰਣ। ਹੇ ਮੁਕਤੀ ਦਾਤੇ, ਹੇ ਸੋਹਣੇ ਪ੍ਰਭੂ, ਹੇ ਲక్ష్ਮੀ ਦੇ ਪਤੀ ਨਾਰਾਇਣ, ਹੇ ਦ੍ਰੋਪਦੀ ਨੂੰ ਬੇਪਤੀ ਤੋਂ ਬਚਾ ਕੇ ਉਸ ਦੀ ਇੱਜ਼ਤ ਰੱਖਣ ਵਾਲੇ। ਕਮਲਾ ਕੰਤ ਕਰੈ ਕੰਤੂਹਲ, ਆਨੰਦ ਵਿਨੋਦੀ ਨਿਹਸੰਗਾ। ਹੇ ਲక్ష్ਮੀ ਦੇ ਪਤੀ, ਤੂੰ ਅਨੇਕਾਂ ਕੌਤਕ ਕਰਦਾ ਹੈ, ਤੂੰ ਸਾਰੇ ਆਨੰਦ ਮਾਣਨ ਵਾਲਾ ਹੈ ਤੇ ਨਿਰਲੇਪ ਵੀ ਹੈ। ਅਮੋਘ ਦਰਸ਼ਨ ਆਜੂਨੀ ਸੰਭਵ, ਅਕਾਲ ਮੂਰਤ ਜਿਸ ਕਦੇ ਨਾਹੀ ਖੋ। ਹੇ ਫਲ ਦੇਣ ਤੋਂ ਕਦੇ ਨਾ ਔਕਣ ਵਾਲੇ ਦਰਸ਼ਨ ਵਾਲੇ ਪ੍ਰਭੂ, ਹੇ ਜੂਨਾਂ ਰਹਿਤ ਪ੍ਰਭੂ, ਹੇ ਆਪਣੇ ਆਪ ਤੋਂ ਪ੍ਰਕਾਸ਼ ਕਰਨ ਵਾਲੇ ਪ੍ਰਭੂ, ਹੇ ਮੌਤ ਰਹਿਤ ਸਰੂਪ ਵਾਲੇ, ਹੇ ਅਜਿਹੇ ਪ੍ਰਭੂ ਜਿਸ ਦਾ ਕਦੇ ਨਾਸ਼ ਨਹੀਂ ਹੋ ਸਕਦਾ। ਅਬਿਨਾਸ਼ੀ ਅਵਗਤ ਅਗੋਚਰ, ਸਭ ਕੁਝ ਤੁਝ ਹੀ ਹੈ ਲੱਗਾ। ਹੇ ਅਬਿਨਾਸ਼ੀ, ਹੇ ਅਦ੍ਰਿਸ਼ਟ, ਹੇ ਅਗੋਚਰ, ਜਗਤ ਦੀ ਹਰੇਕ ਸ਼ੈ ਤੇਰੇ ਹੀ ਆਸਰੇ ਹੈ। ਸ੍ਰੀ ਰੰਗ ਬੈਕੁੰਠ ਕੇ ਵਾਸੀ, ਮਛ ਕਛ ਕੂਰਮ ਆਗਿਆ ਅਵਤਾਰਾਸੀ।
ਹੇ ਲక్ష్ਮੀ ਦੇ ਪਤੀ, ਹੇ ਬੈਕੁੰਠ ਦੇ ਰਹਿਣ ਵਾਲੇ, ਮਛ ਕਛ ਕੂਰਮ ਆਗਿਆ ਅਵਤਾਰ ਸੀ। ਮੱਛ ਤੇ ਕਛੂ ਕੁੰਮਾ ਆਦਿਕ ਤੇਰੀ ਹੀ ਆਗਿਆ ਵਿੱਚ ਅਵਤਾਰ ਹੋਇਆ ਹੈ, ਅਵਤਾਰ ਸੀ। ਕੇਸਵ ਚਲਤ ਕਰੈ ਨਿਰਾਲੇ, ਕੀਤਾ ਲੋੜੈ ਸੋ ਹੋਏਗਾ। ਹੇ ਸੋਹਣੇ ਲੰਮੇ ਕੇਸਾਂ ਵਾਲੇ, ਤੂੰ ਸਦਾ ਅਨੋਖੇ ਕੌਤਕ ਕਰਦਾ ਹੈ, ਜੋ ਕੁਝ ਤੂੰ ਕਰਨਾ ਚਾਹੁੰਦਾ ਹੈ ਜ਼ਰੂਰ ਉਹੀ ਹੁੰਦਾ ਹੈ। ਨਿਰਾਹਾਰੀ ਨਿਰਵੈਰ ਸਮਾਇਆ, ਧਾਰ ਖੇਲ ਚਤੁਰਭੁਜ ਕਹਾਇਆ। ਹੇ ਪ੍ਰਭੂ, ਤੂੰ ਅੰਨ ਖਾਣ ਤੋਂ ਬਿਨਾਂ ਜਿਉਂਦਾ ਰਹਿਣ ਵਾਲਾ ਹੈ, ਤੇਰਾ ਕਿਸੇ ਨਾਲ ਵੈਰ ਨਹੀਂ, ਤੂੰ ਸਭ ਵਿੱਚ ਵਿਆਪਕ ਹੈ। ਇਹ ਜਗਤ ਖੇਡ ਰਚ ਕੇ ਤੂੰ ਹੀ ਆਪਣੇ ਆਪ ਨੂੰ ਬ੍ਰਹਮਾ ਅਖਵਾਇਆ ਹੈ। ਸਾਵਲ ਸੁੰਦਰ ਰੂਪ ਬਣਾਵੈਂ, ਬੇਣ ਸੁਨਤ ਸਭ ਮੋਹੇਗਾ। ਹੇ ਪ੍ਰਭੂ, ਕ੍ਰਿਸ਼ਨ ਵਰਗੇ ਅਨੇਕਾਂ ਸਾਵਲੇ ਸੋਹਣੇ ਰੂਪ ਨੂੰ ਬਣਾਉਂਦਾ ਰਹਿੰਦਾ ਹੈ। ਤੇਰੀ ਬੰਸਰੀ ਸੁਣਦਿਆਂ ਸਾਰੀ ਸ੍ਰਿਸ਼ਟੀ ਮੋਹੀ ਜਾਂਦੀ ਹੈ। ਬਨਮਾਲਾ ਵਿਭੂਖਨ ਕਮਲ ਨੈਣ, ਸੁੰਦਰ ਕੁੰਡਲ ਮੁਕਟ ਬੈਨ। ਹੇ ਪ੍ਰਭੂ, ਸਾਰੀ ਸ੍ਰਿਸ਼ਟੀ ਦੀ ਬਨਸਪਤੀ ਤੇਰੇ ਗਹਿਣੇ ਹਨ। ਹੇ ਕੌਲ ਫੁੱਲਾਂ ਵਰਗੀਆਂ ਅੱਖਾਂ ਵਾਲੇ, ਹੇ ਸੋਹਣੇ ਕੁੰਡਲਾਂ ਵਾਲੇ, ਹੇ ਮੁਕਟਧਾਰੀ, ਹੇ ਬੰਸਰੀ ਵਾਲੇ। ਸ਼ੰਖ ਚੱਕਰ ਗਦਾ ਹੈ ਧਾਰੀ, ਮਹਾਸਾਰਥੀ ਸਤਸੰਗਾ। ਹੇ ਸ਼ੰਖਧਾਰੀ, ਹੇ ਚੱਕਰਧਾਰੀ, ਹੇ ਗਦਾਧਾਰੀ, ਤੂੰ ਸਤਸੰਗੀਆਂ ਦਾ ਸਭ ਤੋਂ ਵੱਡਾ ਰਥਵਾਹੀ ਆਗੂ ਹੈ। ਪੀਤ ਪਿਤੰਬਰ ਤ੍ਰਿਭਵਨ ਧਣੀ, ਜਗਨਨਾਥ ਗੋਪਾਲ ਮੁਖ ਭਣੀ। ਹੇ ਪੀਲੇ ਬਸਤਰਾਂ ਵਾਲੇ, ਹੇ ਤਿੰਨਾਂ ਭਵਨਾਂ ਦੇ ਮਾਲਕ, ਤੂੰ ਹੀ ਸਾਰੇ ਜਗਤ ਦਾ ਨਾਥ ਹੈ, ਸ੍ਰਿਸ਼ਟੀ ਦਾ ਪਾਲਣਹਾਰ ਹੈ। ਮੈਂ ਆਪਣੇ ਮੂੰਹ ਨਾਲ ਤੇਰੇ ਨਾਮ ਉਚਾਰਦਾ ਹਾਂ। ਸਾਰੰਗ ਧਰ ਭਗਵਾਨ ਬੀਠੁਲਾ, ਮੈਂ ਗਣਤ ਨ ਆਵੈ ਸਰਬੰਗਾ। ਹੇ ਧਨੁਖਧਾਰੀ, ਹੇ ਭਗਵਾਨ, ਹੇ ਮਾਇਆ ਦੇ ਪ੍ਰਭਾਵ ਤੋਂ ਪਰੇ ਰਹਿਣ ਵਾਲੇ, ਮੈਥੋਂ ਤੇਰੇ ਸਾਰੇ ਗੁਣ ਬਿਆਨ ਨਹੀਂ ਹੋ ਸਕਦੇ। ਨੇਹ ਕੰਟਕ ਨਿਹ ਕੇਵਲ ਕਹੀਐ, ਧਨੰਜੈ ਜਲ ਥਲ ਹੈ ਮਹੀਐ। ਪਰਮਾਤਮਾ ਦਾ ਕੋਈ ਵੈਰ ਨਹੀਂ, ਉਸ ਨੂੰ ਵਾਸ਼ਨਾ ਰਹਿਤ ਆਖਿਆ ਜਾਂਦਾ ਹੈ। ਉਹੀ ਸਾਰੇ ਜਗਤ ਦੇ ਧਨ ਨੂੰ ਜਿੱਤਣ ਵਾਲਾ ਹੈ, ਧਨੰਜੈ ਹੈ, ਧਨਵਾਨ ਹੈ। ਉਹ ਜਲ ਵਿੱਚ ਹੈ, ਥਲ ਵਿੱਚ ਹੈ, ਧਰਤੀ ਉੱਤੇ ਹਰ ਥਾਂ ਹੈ। ਮਿਰਤ ਲੋਕ ਪਇਆਲ ਸਮੀਪਤ, ਅਸਥਿਰ ਥਾਨ ਜਿਸ ਹੈ ਅਭੱਗਾ। ਮਾਤ ਲੋਕ ਵਿੱਚ, ਪਤਾਲ ਵਿੱਚ ਸਭ ਜੀਵਾਂ ਦੇ ਨੇੜੇ ਹੈ। ਉਸ ਦਾ ਥਾਂ ਸਦਾ ਕਾਇਮ ਰਹਿਣ ਵਾਲਾ ਹੈ, ਕਦੇ ਟੁੱਟਣ ਵਾਲਾ ਨਹੀਂ ਹੈ। ਪਤਿਤ ਪਾਵਨ ਦੁਖ ਭੈ ਭੰਜਨ, ਅਹੰਕਾਰ ਨਿਵਾਰਣ ਹੈ ਭਵ ਖੰਡਨ। ਪਰਮਾਤਮਾ ਵਿਕਾਰੀਆਂ ਨੂੰ ਪਵਿੱਤਰ ਕਰਨ ਵਾਲਾ ਹੈ, ਜੀਵਾਂ ਦੇ ਸਾਰੇ ਦੁੱਖ, ਸਾਰੇ ਡਰ ਦੂਰ ਕਰਨ ਵਾਲਾ ਹੈ, ਅਹੰਕਾਰ ਦੂਰ ਕਰਨ ਵਾਲਾ ਹੈ ਤੇ ਜਨਮ ਮਰਨ ਦਾ ਗੇੜ ਨਾਸ਼ ਕਰਨ ਵਾਲਾ ਹੈ। ਭਗਤੀ ਤੋਖਿਤ ਕੀਨ ਕਿਰਪਾਲਾ, ਗੁਣੇ ਨ ਕਿਤ ਹੀ ਹੈ ਭਿਗਾ। ਦੀਨਾਂ ਉੱਤੇ ਕਿਰਪਾ ਕਰਨ ਵਾਲਾ ਪ੍ਰਭੂ ਭਗਤੀ ਨਾਲ ਖੁਸ਼ ਹੁੰਦਾ ਹੈ, ਕਿਸੇ ਵੀ ਹੋਰ ਗੁਣ ਨਾਲ ਨਹੀਂ ਪਤੀਜਦਾ। ਨਿਰੰਕਾਰ ਅਛਲ ਅਡੋਲੋ, ਜੋਤ ਸਰੂਪੀ ਸਭ ਜਗ ਮੌਲੋ। ਉਹ ਨਿਰਾ ਨੂਰ ਹੀ ਨੂਰ ਹੈ। ਆਕਾਰ ਰਹਿਤ ਪ੍ਰਮਾਤਮਾ ਨੂੰ ਮਾਇਆ ਛਲ ਨਹੀਂ ਸਕਦੀ, ਮਾਇਆ ਦੇ ਹੱਲਿਆਂ ਅੱਗੇ ਉਹ ਡੋਲਣ ਵਾਲਾ ਨਹੀਂ। ਉਹ ਨਿਰਾ ਨੂਰ ਹੀ ਨੂਰ ਹੈ, ਉਸ ਦੇ ਨੂਰ ਨਾਲ ਸਾਰਾ ਜਗਤ ਖਿੜ ਰਿਹਾ ਹੈ। ਸੋ ਮਿਲੈ ਜਿਸ ਆਪ ਮਿਲਾਏ, ਆਪੋਂ ਕੋਇ ਨ ਪਾਵੇਗਾ। ਉਸ ਪ੍ਰਮਾਤਮਾ ਨੂੰ ਉਹੀ ਮਨੁੱਖ ਹੀ ਮਿਲ ਸਕਦਾ ਹੈ ਜਿਸ ਨੂੰ ਆਪ ਮਿਲਾਉਂਦਾ ਹੈ। ਉਸ ਦੀ ਮਿਹਰ ਤੋਂ ਬਿਨਾਂ ਨਿਰੇ ਆਪਣੇ ਉਦਮ ਨਾਲ ਕੋਈ ਵੀ ਮਨੁੱਖ ਉਸ ਨੂੰ ਮਿਲ ਨਹੀਂ ਸਕਦਾ। ਆਪੇ ਗੋਪੀ ਆਪੇ ਕਾਨਾ, ਆਪੇ ਗਊ ਚਰਾਵੈ ਬਾਨਾ। ਪ੍ਰਮਾਤਮਾ ਆਪ ਹੀ ਗੋਪੀਆਂ ਹਨ ਤੇ ਆਪ ਹੀ ਕ੍ਰਿਸ਼ਨ। ਪ੍ਰਭੂ ਆਪ ਹੀ ਗਊਆਂ ਨੂੰ ਬਿੰਦਰਾਵਨ ਵਿੱਚ ਚਰਦਾ ਹੈ। ਆਪ ਉਪਾਵੈ ਆਪ ਖਪਾਵੈ, ਤੁਧ ਲੇਪ ਨਹੀਂ ਇਕ ਤਿਲ ਰੰਗਾ। ਹੇ ਪ੍ਰਭੂ, ਤੂੰ ਆਪ ਹੀ ਜੀਵਾਂ ਨੂੰ ਪੈਦਾ ਕਰਦਾ ਹੈ, ਆਪ ਹੀ ਨਾਸ਼ ਕਰਦਾ ਹੈ। ਦੁਨੀਆ ਦੇ ਰੰਗ ਤਮਾਸ਼ਿਆਂ ਦਾ ਤੇਰੇ ਉੱਤੇ ਰਤਾ ਵੀ ਅਸਰ ਨਹੀਂ ਹੁੰਦਾ। ਏਕ ਜੀ ਗੁਣ ਕੌਣ ਬਖਾਨੈ, ਸਹਸ ਫਨੀ ਸੇਖ ਅੰਤ ਨਾ ਜਾਣੈ। ਹੇ ਪ੍ਰਭੂ, ਮੇਰੀ ਇੱਕ ਜੀਭ ਤੇਰੇ ਕਿਹੜੇ ਕਿਹੜੇ ਗੁਣ ਬਿਆਨ ਕਰ ਸਕਦੀ ਹੈ? ਹਜ਼ਾਰਾਂ ਫਣਾਂ ਵਾਲਾ ਸ਼ੇਸ਼ਨਾਗ ਵੀ ਤੇਰੇ ਗੁਣਾਂ ਦਾ ਅੰਤ ਨਹੀਂ ਪੈ ਸਕਦਾ। ਨਵਤਨ ਨਾਮ ਜਪੈ ਦਿਨ ਰਾਤੀ, ਏਕ ਗੁਣ ਨਾਹੀ ਪ੍ਰਭ ਕਹਿ ਸੰਗਾ। ਉਹ ਦਿਨ ਰਾਤ ਤੇਰੇ ਨਵੇਂ ਨਵੇਂ ਨਾਮ ਜਪਦਾ ਹੈ, ਪਰ ਹੇ ਪ੍ਰਭੂ ਤੇਰਾ ਇੱਕ ਵੀ ਗੁਣ ਬਿਆਨ ਨਹੀਂ ਕਰ ਸਕਦਾ। ਓਟ ਗਹੀ ਜਗਤ ਪਿਤ ਸ਼ਰਣਾਇਆ, ਭੈ ਭਿਆਨਕ ਜਮਦੂਤ ਦੁਤਰ ਹੈ ਮਾਇਆ। ਹੇ ਜਗਤ ਦੇ ਪਿਤਾ, ਮੈਂ ਤੇਰੀ ਓਟ ਲਈ ਹੈ, ਮੈਂ ਤੇਰੀ ਸ਼ਰਨ ਆਇਆ। ਜਮਦੂਤ ਬੜੇ ਡਰਾਉਣੇ ਹਨ, ਬੜੇ ਡਰ ਦੇ ਰਹੇ ਹਨ। ਮਾਇਆ ਇੱਕ ਅਜਿਹਾ ਸਮੁੰਦਰ ਹੈ ਜਿਸ ਵਿੱਚੋਂ ਪਾਰ ਲੰਘਣਾ ਔਖਾ ਹੈ। ਹੋ ਕਿਰਪਾਲ ਇੱਛਾ ਕਰ ਰਾਖੋ, ਸਾਧ ਸੰਤਨ ਕੈ ਸੰਗ ਸੰਗਾ। ਹੇ ਪ੍ਰਭੂ ਦਇਆਵਾਨ ਹੋ, ਮੈਨੂੰ ਕਿਰਪਾ ਕਰਕੇ ਸਾਧ ਸੰਗਤ ਵਿੱਚ ਰੱਖ। ਦ੍ਰਿਸ਼ਮਾਨ ਹੈ ਸਗਲ ਮਿਥੇਨਾ, ਇਕ ਮੰਗੋ ਦਾਨ ਗੋਬਿੰਦ ਸੰਤ ਰੇਨਾ। ਹੇ ਗੋਬਿੰਦ, ਦਿਸਦਾ ਪਸਾਰਾ ਸਭ ਨਾਸ਼ਵੰਤ ਹੈ। ਮੈਂ ਤੇਰੇ ਪਾਸੋਂ ਇੱਕ ਇਹ ਦਾਨ ਮੰਗਦਾ ਹਾਂ ਕਿ ਮੈਨੂੰ ਸੰਤ ਜਨਾਂ ਦੇ ਚਰਨਾਂ ਦੀ ਧੂੜ ਦੇ। ਮਸਤਕ ਲਾਏ ਪਰਮ ਪਦ ਪਾਵੋ, ਜਿਸ ਪ੍ਰਾਪਤ ਸੋ ਪਾਵੇਗਾ।
ਇਹ ਧੂੜ ਮੈਂ ਆਪਣੇ ਮੱਥੇ ਉੱਤੇ ਲਾ ਕੇ ਸਭ ਤੋਂ ਉੱਚਾ ਆਤਮਿਕ ਦਰਜਾ ਹਾਸਲ ਕਰਾਂ, ਜਿਸ ਦੇ ਭਾਗਾਂ ਵਿੱਚ ਤੂੰ ਜਿਸ ਚਰਨ ਧੂੜ ਦੀ ਪ੍ਰਾਪਤੀ ਲਿਖੀ ਹੈ, ਉਹੀ ਹਾਸਲ ਕਰ ਸਕਦਾ ਹੈ। ਜਿਨ ਕੋ ਕਿਰਪਾ ਕਰੀ ਸੁਖ ਦਾਤੇ, ਤਿਨ ਸਾਧੂ ਚਰਨ ਲੈ ਹਿਰਦੈ ਪਰਾਤੇ। ਹੇ ਸੁੱਖਾਂ ਦੇ ਦੇਣ ਵਾਲੇ, ਜਿਨ੍ਹਾਂ ਉੱਤੇ ਤੂੰ ਮਿਹਰ ਕਰਦਾ ਹੈ, ਉਹ ਗੁਰੂ ਦੇ ਚਰਨਾਂ ਨੂੰ ਆਪਣੇ ਹਿਰਦੇ ਵਿੱਚ ਪਰੋ ਲੈਂਦੇ ਹਨ। ਸਗਲ ਨਾਮ ਨਿਧਾਨ ਤਿਨ ਪਾਇਆ, ਅਨਹਦ ਸ਼ਬਦ ਮਨ ਵਾਜੰਗਾ। ਉਹਨਾਂ ਨੂੰ ਸਾਰੇ ਖਜ਼ਾਨਿਆਂ ਤੋਂ ਸ੍ਰੇਸ਼ਟ ਨਾਮ ਖਜ਼ਾਨਾ ਮਿਲ ਜਾਂਦਾ ਹੈ। ਉਹਨਾਂ ਦੇ ਮਨ ਵਿੱਚ ਮਾਨੋ ਇੱਕ ਰਸ ਵਾਜੇ ਵੱਜਣ ਲੱਗ ਪੈਂਦੇ ਹਨ। ਕਿਰਤਮ ਨਾਮ ਕਥੇ ਤੇਰੇ ਜਿਹਬਾ, ਸਤ ਨਾਮ ਤੇਰਾ ਪਰਾ ਪੂਰਬਲਾ। ਹੇ ਪ੍ਰਭੂ, ਸਾਡੀ ਜੀਵਾ ਜੀਭ ਤੇਰੇ ਉਹ ਨਾਮ ਉਚਾਰਦੀ ਹੈ ਜੋ ਨਾਮ ਤੇਰੇ ਗੁਣ ਵੇਖ ਕੇ ਜੀਵਾਂ ਨੇ ਬਣਾਏ ਹੋਏ ਹਨ। ਪਰ ਸਤਨਾਮ ਤੇਰਾ ਮੁੱਢ ਕਦੀਮਾਂ ਦਾ ਨਾਮ ਹੈ, ਭਾਵ ਤੂੰ ਹੋਂਦ ਵਾਲਾ ਹੈ, ਤੇਰੀ ਇਹ ਹੋਂਦ ਜਗਤ ਰਚਨਾ ਤੋਂ ਪਹਿਲਾਂ ਵੀ ਮੌਜੂਦ ਸੀ। ਕਹੁ ਨਾਨਕ ਭਗਤ ਪਏ ਸ਼ਰਣਾਈ, ਦੇਹ ਦਰਸ਼ ਮਨ ਰੰਗ ਲੱਗਾ। ਨਾਨਕ ਆਖਦਾ ਹੈ, ਹੇ ਪ੍ਰਭੂ, ਤੇਰੇ ਭਗਤ ਤੇਰੀ ਸ਼ਰਨ ਪਏ ਰਹਿੰਦੇ ਹਨ, ਤੂੰ ਉਹਨਾਂ ਨੂੰ ਦਰਸ਼ਨ ਦਿੰਦਾ ਹੈ, ਉਹਨਾਂ ਦੇ ਮਨ ਵਿੱਚ ਆਨੰਦ ਬਣਿਆ ਰਹਿੰਦਾ ਹੈ। ਤੇਰੀ ਗਤ ਮਿਤ ਤੂੰ ਹੈ ਜਾਣੈ, ਤੂੰ ਆਪੇ ਕਥੈ ਤੈ ਆਪ ਵਖਾਣੈ। ਹੇ ਪ੍ਰਭੂ, ਤੂੰ ਕਿਹੋ ਜਿਹਾ ਹੈ, ਕਿੱਡਾ ਵੱਡਾ ਹੈ, ਇਹ ਗੱਲ ਤੂੰ ਆਪ ਹੀ ਜਾਣਦਾ ਹੈ। ਆਪਣੀ ਗਤ ਮਿੱਤ ਨੂੰ ਦੱਸ ਸਕਦਾ ਹੈ ਤੇ ਆਪ ਹੀ ਬਿਆਨ ਕਰ ਸਕਦਾ ਹੈ। ਨਾਨਕ ਦਾਸ ਦਾਸਨ ਕੋ ਕਰਿਓ, ਹਰ ਭਾਵੈ ਦਾਸਾਂ ਰਾਖ ਸੰਗਾ। ਹੇ ਪ੍ਰਭੂ, ਨਾਨਕ ਨੂੰ ਆਪਣੇ ਦਾਸਾਂ ਦਾ ਦਾਸ ਬਣਾਈ ਰੱਖ। ਹੇ ਹਰੀ, ਜੇ ਤੇਰੀ ਮਿਹਰ ਹੋਵੇ ਤਾਂ ਨਾਨਕ ਨੂੰ ਆਪਣੇ ਦਾਸਾਂ ਦੀ ਸੰਗਤ ਵਿੱਚ ਰੱਖ।